Punjab ਦੇ ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਦੇ ਵਿੱਚ ਕਾਨੂੰਨ ਦਾ ਕੋਈ ਡਰ ਖੌਫ ਨਜ਼ਰ ਨਹੀਂ ਆ ਰਿਹਾ। ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਹੀ ਜਾ ਰਹੀਆਂ ਨੇ। ਤਾਂ ਗੁਰੂ ਨਗਰੀ ਤੋਂ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਇਹਨਾਂ ਚੋਰਾਂ ਦੇ ਵੱਲੋਂ ਇੱਕ ਬੁਲਟ ਨੂੰ ਚੋਰੀ ਕੀਤਾ ਜਾ ਰਿਹਾ ਹੈ। ਸੀਸੀਟੀਵੀ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਦੋ ਨੌਜਵਾਨ ਤੁਰਦੇ ਹੋਏ ਇਸ ਬੁਲਟ ਦੇ ਕੋਲ ਪਹੁੰਚਦੇ ਆ। ਘਰ ਦੇ ਬਾਹਰ ਇਸ ਬੁਲਟ ਨੂੰ ਖੜਾ ਕੀਤਾ ਹੋਇਆ ਹੈ ਤੇ ਇਸੇ ਦਰਮਿਆਨ ਇੱਕਾ ਦੁੱਕਾ ਗੱਡੀਆਂ ਇੱਥੋਂ ਲੰਘ ਰਹੀਆਂ ਨੇ। ਤਾਂ ਰਾਤ ਦਾ ਸਮਾਂ ਹੈ, ਤਿੰਨ ਵਜੇ ਦਾ ਸਮਾਂ ਦੱਸਿਆ ਜਾ ਰਿਹਾ, ਜਦੋਂ ਇਹ ਨੌਜਵਾਨ ਆ ਕੇ ਪਹਿਲਾਂ ਇਸ ਬੁਲਟ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਨੇ, ਉਸਦਾ ਲੋਕ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਕਈ ਕੋਸ਼ਿਸ਼ਾਂ ਦੇ ਬਾਵਜੂਦ ਇਸ ਬੁਲਟ ਦਾ ਲੋਕ ਨਹੀਂ ਟੁੱਟਦਾ, ਜਿਸ ਤੋਂ ਬਾਅਦ ਇਹ ਨੌਜਵਾਨ ਕੁਝ ਦੂਰ ਅੱਗੇ ਜਾਂਦੇ ਨੇ ਅਤੇ ਫਿਰ ਇਹਨਾਂ ਦਾ ਇੱਕ ਸਾਥੀ ਮੋਟਰਸਾਈਕਲ ਤੇ ਆਉਂਦਾ ਹੈ, ਜਿਸ ਤੋਂ ਬਾਅਦ ਇਹ ਦੋਵੇਂ ਨੌਜਵਾਨ ਮੁੜ ਬੁਲਟ ਦੇ ਕੋਲ ਜਾਂਦੇ ਨੇ, ਇਸ ਦਾ ਲੋਕ ਤੋੜਨ ਦੀ ਕੋਸ਼ਿਸ਼ ਕਰਦੇ ਨੇ ਤੇ ਇਸ ਵਾਰ ਬੁਲਟ ਦਾ ਲੋਕ ਟੁੱਟ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਇਹ ਦੋਵੇਂ ਨੌਜਵਾਨ ਇਸ ਬੁਲਟ ਨੂੰ ਰੇੜਦੇ ਹੋਏ ਅੱਗੇ ਲੈ ਜਾਂਦੇ ਨੇ, ਜਿਸ ਤੋਂ ਬਾਅਦ ਇੱਕ ਨੌਜਵਾਨ ਦੂਸਰੇ ਮੋਟਰਸਾਈਕਲ ਤੇ ਬੈਠ ਕੇ ਰਫੂ ਚੱਕਰ ਹੋ ਜਾਂਦਾ ਹੈ, ਜਦਕਿ ਇੱਕ ਨੌਜਵਾਨ ਇਸ ਬੁਲਟ ਤੇ ਬਹਿ ਕੇ ਕੁਝ ਦੇਰ ਇਸ ਨੂੰ ਅੱਗੇ ਰੇੜਦਾ ਹੋਇਆ ਬਾਅਦ ਦੇ ਵਿੱਚ ਸਟਾਰਟ ਕਰਕੇ ਲੈ ਜਾਂਦਾ ਹੈ। ਤਾਂ ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋਈ ਹੈ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਪੁਲਿਸ ਦਾ ਡਰ ਇਹਨਾਂ ਚੋਰਾਂ ਦੇ ਵਿੱਚ ਨਹੀਂ ਹੈ ਤੇ ਹੁਣ ਲੋਕਾਂ ਦਾ ਆਪਣੇ ਘਰ ਦੇ ਬਾਹਰ ਵਾਹਨ ਨੂੰ ਖੜਾ ਕਰਨਾ ਵੀ ਔਖਾ ਹੋ ਚੁੱਕਾ ਹੈ, ਕਿਉਂਕਿ ਇਹਨਾਂ ਚੋਰਾਂ ਦਾ ਕੋਈ ਭਰੋਸਾ ਨਹੀਂ, ਕਦੇ ਵੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਜਾਂਦੇ ਨੇ। ਤਾਂ ਕਿਸ ਤਰੀਕੇ ਦੇ ਨਾਲ ਇਸ ਬੁਲੇਟ ਦਾ ਲੋਕ ਤੋੜਿਆ ਗਿਆ, ਇਸ ਨੂੰ ਲੈ ਕੇ ਇਹ ਚੋਰ ਰਫੂ ਚੱਕਰ ਹੋਏ ਹੈ। ਸੀਸੀਟੀਵੀ ਦੇ ਵਿੱਚ ਪੂਰੀ ਘਟਨਾ ਕੈਦ ਹੋ ਗਈ ਹੈ।